ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਹਾਜੀ ਦੋਸਤੋ, ਸਵਾਗਤ ਹੈ ਤੁਹਾਡਾ All Rounder ਅੱਠ ਸੌ ਪਚਵੰਜਾ ਚੈਨਲ ਤੇ। ਆਪਾਂ ਲੈ ਕੇ ਆਏ video kabaddi tournament final result, ਜੋ ਕਿ ਕੱਲ ਪੰਦਰਾਂ ਫਰਵਰੀ ਨੂੰ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਹ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਆ। ਤੇ ਜੋ ਗੱਲ ਕਰਦੇ ਆ ਫਾਈਨਲ ਰਿਜ਼ਲਟ ਦੀ, ਪਹਿਲਾਂ ਗੱਲ ਕਰਦੇ ਆ ਮਨਸੂਰਪੁਰ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਹੱਤਰ ਹਜ਼ਾਰ ਤੇ ਦੂਜਾ ਨਾਮ ਇਕਵੰਜਾ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਕਰਿਆਲ ਤੇ ਬਰਨਾਲਾ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਬਰਨਾਲਾ ਦੇ ਨੰਬਰ ਰਹੇ ਚੌਦਾਂ ਤੇ ਕਰਿਆਲ ਦੇ ਨੰਬਰ ਰਹੇ ਸਾਢੇ ਪੰਜ। ਇਹਦੇ ਵਿੱਚੋਂ ਕਰਿਆਲ ਸੈਕਿੰਡ ਤੇ ਬਰਨਾਲਾ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇਗਾ ਅਰਸ਼ ਬਰਨਾਲੇ ਵਾਲਾ, ਸੱਤ ਕਬੱਡੀਆਂ ਪਾ ਕੇ ਸੱਤ ਨੰਬਰ ਲਏ ਤੇ ਬੈਸਟ ਜਾਫੀ ਬਣੇਗਾ ਸੱਤੂ ਬਰੇ ਸਾਹਿਬ ਵਾਲਾ, ਚਾਰ ਟੱਚ ਲੈ ਕੇ ਤਿੰਨ ਜੱਫੇ ਲਾਏ। ਹਾਂਜੀ, ਅੱਗੇ ਗੱਲ ਕਰਦੇ ਹਾਂ ਚੱਬਾ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਡੇਢ ਲੱਖ ਤੇ ਦੂਜਾ ਨਾਮ ਲੱਖ ਰੁਪਇਆ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਘਰਿਆਲਾ ਤੇ ਜਰਸੀ ਨਿਊ ਦੀਆਂ ਟੀਮਾਂ ਦੇ ਵਿਚਕਾਰ ਤੇ ਨਿਊ ਜਰਸੀ ਦੇ ਨੰਬਰ ਰਹੇ ਚੌਂਤੀ ਤੇ ਘਰਿਆਲਾ ਦੇ ਨੰਬਰ ਰਹੇ ਸਾਢੇ ਤੀਹ। ਇਹਦੇ ਵਿੱਚੋਂ ਨਿਊ ਜਰਸੀ ਫਸਟ ਤੇ ਘਰਿਆਲਾ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇਗਾ ਬੁਲਟ ਖੀਰਾਂ ਵਾਲੀ, ਵੀਹ ਕਬੱਡੀਆਂ ਪਾ ਕੇ ਸਤਾਰਾਂ ਨੰਬਰ ਲਏ ਤੇ ਬੈਸਟ ਜਾਫੀ ਬਣੇਗਾ ਜਾਦ ਕੋਟਲੀ, ਗਿਆਰਾਂ ਟੱਚ ਲੈ ਕੇ ਪੰਜ ਜੱਫੇ ਲਾਏ। ਹਾਂਜੀ, ਅੱਗੇ ਗੱਲ ਕਰਦੇ ਹਾਂ ਦੁਸਰਨਾ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਵੰਜਾ ਹਜ਼ਾਰ ਤੇ ਦੂਜਾ ਨਾਮ ਇਕਤਾਲੀ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਕੱਪ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਸੈਂਪਲੀ ਸਾਹਿਬ ਤੇ ਮੌਲੀ ਵੈਦਵਾਨ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਮੌਲੀ ਵੈਦਵਾਨ ਦੇ ਨੰਬਰ ਰਹੇ ਪੰਦਰਾਂ ਤੇ ਸੈਂਪਲੀ ਸਾਹਿਬ ਦੇ ਨੰਬਰ ਰਹੇ ਪੱਚੀ। ਇਹਦੇ ਵਿੱਚੋਂ ਸੈਂਪਲੀ ਸਾਹਿਬ ਫਸਟ ਤੇ ਮੌਲੀ ਵੈਦਵਾਨ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣਿਆਗੇ ਭੋਲੂ ਸੈਂਪਲੀ ਸਾਹਿਬ ਤੇ ਆਪਣਾ ਸੈਂਪਲੀ ਸਾਹਿਬ, ਦੋਨੇ ਜੁਆਇੰਟ ਬੈਸਟ ਰੇਡਰ ਬਣਿਆਗੇ। ਦਸ ਦਸ ਕਬੱਡੀਆਂ ਪਾ ਕੇ ਨੌ ਨੌ ਨੰਬਰ ਲਏ ਤੇ ਤੇ ਬੈਸਟ ਜਾਫੀ ਬਣੇਗਾ ਜੋਤ ਸੈਂਪਲੀ ਸਾਹਿਬ ਵਾਲਾ, ਸੱਤ ਟੱਚ ਲੈ ਕੇ ਚਾਰ ਜੱਫੇ ਲਾਏ। ਹਾਂਜੀ, ਅੱਗੇ ਗੱਲ ਕਰਦੇ ਹਾਂ ਜਗਤਪੁਰ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਤਾਲੀ ਹਜ਼ਾਰ ਤੇ ਦੂਜਾ ਨਾਮ ਇਕੱਤੀ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਮੋਰਾਂ ਵਾਲੀ ਤੇ ਬਿੱਲੀ ਭੁੱਲਰ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਬਿੱਲੀ ਭੁੱਲਰ ਦੇ ਨੰਬਰ ਰਹੇ ਸਾਢੇ ਅਠਾਰਾਂ ਤੇ ਮੋਰਾਂ ਵਾਲੀ ਦੇ ਨੰਬਰ ਰਹੇ ਵੀਹ। ਇਸ ਦੇ ਵਿੱਚੋਂ ਮੋਰਾਂ ਵਾਲੀ ਫਸਟ ਤੇ ਬਿੱਲੀ ਭੁੱਲਰ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇਗਾ ਸੰਦੀਪ ਬੰਦੇਸਾ, ਦਸ ਕਬੱਡੀਆਂ ਪਾ ਕੇ ਦਸ ਨੰਬਰ ਲਏ ਤੇ ਤੇ ਬੈਸਟ ਜਾਫੀ ਬਣੇਗਾ ਮੌਲਾ ਗਲੋਟੀ, ਅੱਠ ਟੱਚ ਲੈ ਕੇ ਦੋ ਜੱਫੇ ਲਾਏ। ਹਾਂਜੀ, ਅੱਗੇ ਗੱਲ ਕਰਦੇ ਹਾਂ ਨਿਹਾਲ ਸਿੰਘ ਵਾਲਾ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਡੇਢ ਲੱਖ ਤੇ ਦੂਜਾ ਨਾਮ ਲੱਖ ਰੁਪਈਆ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਫਗਵਾੜਾ ਤੇ ਆਸਟ੍ਰੇਲੀਆ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਫਗਵਾੜਾ ਦੇ ਨੰਬਰ ਰਹੇ ਚੌਵੀ ਤੇ ਆਸਟ੍ਰੇਲੀਆ ਦੇ ਨੰਬਰ ਰਹੇ ਸਾਢੇ ਚੌਦਾਂ। ਇਹਦੇ ਵਿੱਚ ਆਸਟ੍ਰੇਲੀਆ ਸੈਕਿੰਡ ਤੇ ਫਗਵਾੜਾ ਫਸਟ। ਇੱਥੋਂ ਬੈਸਟ ਜਾਫੀ ਬਣੇਗਾ ਸ਼ਾਕਾ ਤੇ ਸ਼ਕਰਪੁਰੀਆ ਕਾਕਾ, ਦੋਨਾਂ ਨੇ ਸੱਤ ਸੱਤ ਟੱਚ ਲੈ ਕੇ ਚਾਰ ਚਾਰ ਜੱਫੇ ਲਾਏ, ਦੋਨੇ ਜੁਆਇੰਟ ਬੈਸਟ ਜਾਫੀ ਬਣੇਗੇ। ਤੇ ਬੈਸਟ ਰੇਡਰ ਬਣੇਗਾ ਬੱਗੇ ਪਿੰਡ ਵਾਲਾ ਦੁੱਲਾ, ਅੱਠ ਕਬੱਡੀਆਂ ਪਾ ਕੇ ਅੱਠ ਨੰਬਰ ਲੈਤੇ। ਹਾਂਜੀ, ਅੱਗੇ ਗੱਲ ਕਰਦੇ ਹਾਂ ਮਾਊ ਸਾਹਿਬ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਲੱਖ ਰੁਪਏ ਤੇ ਦੂਜਾ ਨਾਮ ਸੱਤਰ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਫੋਰ ਟਰੈਕਟਰ ਦਿੱਤੇ ਜਾਣੇ ਸੀ। ਇੱਥੇ ਫਾਈਨਲ ਮੈਚ ਵੀ ਹੋਇਆ ਸੀਗਾ ਖਡੂਰ ਸਾਹਿਬ ਤੇ ਬੇ ਆਫ ਪਲੈਂਟੀ ਨਿਊਜ਼ੀਲੈਂਡ ਦੀਆਂ ਟੀਮਾਂ ਦੇ ਵਿਚਕਾਰ ਇਹ, ਪਰ ਇਹ ਮੈਚ ਅੱਧਾ ਹੀ ਹੋਇਆ ਸੀ। ਦੋ ਨੰਬਰ ਹੋਲਡਾਂ ਦਾ ਰੌਲਾ ਚੱਲ ਰਿਹਾ ਸੀਗਾ, ਇਹ ਰੌਲੇ ਦਾ ਕੁਛ ਨਿਬੜਿਆ ਨਹੀਂ ਸੀਗਾ ਤੇ ਮੁੜ ਕੇ ਇਹਨਾਂ ਦਾ ਕੋਈ ਫੈਸਲਾ ਨਹੀਂ ਕੀਤਾ ਗਿਆ, ਜਾਂ ਤਾਂ ਕਮੇਟੀ ਅੱਜ ਵੀਡੀਓ ਪਾ ਕੇ ਦੱਸ ਦੇਵੇ ਵੀ ਉਹ ਅੱਜ ਮੈਚ ਹੋਣਗੇ ਜਾਂ ਨਹੀਂ ਹੁੰਦੇ, ਤੇ ਜਾਂ ਜਿਹੜਾ ਨੱਕ ਮੈਚ ਹੋਇਆ ਸੀ ਉਹਦੇ ਹਿਸਾਬ ਨਾਲ ਪਹਿਲਾ ਦੂਜਾ ਇਨਾਮ ਦਿੱਤਾ ਜਾਊਗਾ ਤੇ ਹਿਸਾਬ ਨਾਲ ਬੈਸਟ ਰੇਡਰ ਤੇ ਜਾਫੀ ਨੂੰ ਫੋਰਡ ਟਰੈਕਟਰ ਦਿੱਤੇ ਜਾਣਗੇ। ਹਾਂਜੀ, ਅੱਗੇ ਗੱਲ ਕਰਦੇ ਹਾਂ ਮਿਆਉਂਦ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ ਇੱਕ ਲੱਖ ਇੱਕ ਹਜ਼ਾਰ ਸੀ ਤੇ ਦੂਜਾ ਇਨਾਮ ਇਕਹੱਤਰ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਬਰੇਟਾ ਤੇ ਰੱਤੇ ਥੇ ਦੀਆਂ ਟੀਮਾਂ ਦੇ ਵਿਚਕਾਰ। ਰੱਤਾ ਥੇ ਦੇ ਨੰਬਰ ਰਹੇ ਸਾਢੇ ਚੌਦਾਂ ਤੇ ਬਰੇਟਿਆਂ ਦੇ ਨੰਬਰ ਰਹੇ ਪੰਜ। ਇਸ ਦੇ ਵਿੱਚੋਂ ਬਰੇਟਾ ਸੈਕਿੰਡ ਤੇ ਰੱਤਾ ਥੇ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇਗਾ ਸੁਨੀਲ ਧਮਧਾਨ ਸਾਹਿਬ ਵਾਲਾ, ਪੰਜ ਕਬੱਡੀਆਂ ਪਾ ਕੇ ਪੰਜ ਨੰਬਰ ਲਏ ਤੇ ਬੈਸਟ ਜਾਫੀ ਬਣਿਆ ਹਾਕਮ ਵਾਲੀ ਜੱਗੂ, ਛੇ ਟੱਚ ਲੈ ਕੇ ਚਾਰ ਜੱਫੇ ਲਾਏ। ਹਾਂਜੀ, ਅਸੀਂ ਵੀਡੀਓ ਪੰਦਰਾਂ ਫਰਵਰੀ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ, ਤੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।